Who is Maninder Singh Sirsa?
ਹੂੰ
What kind of status he enjoys in the Sikh society or in the Panth?
ਹੂੰ
Punjab ਦੇ ਜਿਸ ਕਿਸਮ ਦੇ ਸਿੱਖਾਂ ਦੇ ਅੱਜ ਹਾਲਾਤ ਆ, ਸਿੱਖ ਜਿਹੜੀ ਸਿੱਖ ਕੌਮ ਆ ਉਹ ਲੀਡਰਲੈਸ ਆ।
ਇਹ ਹੁਣ ਸੇਵਾਵਾਂ ਤੋਂ ਮੁਕਤ ਕੀਤਾ ਗਿਆ ਜੀ ਗਿਆਨੀ ਹਰਪ੍ਰੀਤ ਸਿੰਘ ਨੂੰ, ਕਿਵੇਂ ਦੇਖਦੇ ਹੋ ਇਹ ਫੈਸਲੇ ਨੂੰ ਤੇ ਸਾਰੇ ਘਟਨਾਕ੍ਰਮ ਨੂੰ?
ਜੋ ਕੁਛ ਇਹ ਹੋਇਆ ਇਹ ਮੰਦਭਾਗਾ, ਪਰ ਇਹਨਾਂ ਨੂੰ ਵੀ ਜਿਸ ਤਰੀਕੇ ਦੇ ਨਾਲ ਇਹ ਬੀਜੇਪੀ ਦੇ ਲੀਡਰਾਂ ਨੂੰ ਉੱਥੇ ਜਾ ਕੇ ਮਿਲੇ ਆ, ਇਹਨਾਂ ਨੂੰ ਵੀ ਇਹ ਹਰਕਤ ਨਹੀਂ ਕਰਨੀ ਚਾਹੀਦੀ।
ਤਾਂ ਹੁਣ ਤੁਹਾਨੂੰ ਕੀ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਕੀ ਪੋਸਚਰ ਹੋਊਗਾ ਜਾਂ ਕੀ ਹੋਣਾ ਚਾਹੀਦਾ?
ਦੇਖੋ, ਉਹਨਾਂ ਦਾ ਪੋਸਚਰ ਇਹੀ ਚਾਹੀਦਾ।
ਤਾਂ ਜਿਹੜਾ ਇਹ ਸਟੈਪ ਇਸ ਟਾਈਮ ਤੇ ਲੈਣਾ, ਤੁਹਾਨੂੰ ਕੀ ਲੱਗਦਾ ਕਿ ਜਿਹੜੀ ਉਹਦੀ ਸ਼ਾਖ ਪਹਿਲਾਂ ਹੀ ਡਿੱਗੀ ਹੋਈ ਹੈ, ਉਸ ਦੇ ਉੱਤੇ ਕੀ ਅਸਰ ਪਊਗਾ?
ਹੂੰ ਹੂੰ ਹਾਂ ਹਾਂ ਉਸ ਤੇ ਮਾੜਾ ਅਸਰ ਪਊਗਾ, ਡਿਸਾਈਡਡਲੀ ਮਾੜਾ ਅਸਰ ਪਊਗਾ।
ਬਾਦਲ ਪਰਿਵਾਰ ਦੇ ਖਿਲਾਫ ਜਿੰਨਾ ਕੁ ਵੀ ਸਟੈਂਡ ਲਿਆ ਗਿਆ ਸਿੰਘ ਸਾਹਿਬਾਨ ਦੇ ਵੱਲੋਂ, ਉਹਦੇ ਵਿੱਚ ਜਿਹੜੇ ਪੇਸ਼ ਪੇਸ਼ ਸੀ ਗਿਆਨੀ ਹਰਪ੍ਰੀਤ ਸਿੰਘ ਸੀਗੇ, ਉਸ ਗੱਲ ਦਾ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪਿਆ। ਜੀ ਜੀ ਜੀ।
ਉਹਨੂੰ ਹੋਰ ਤਰੀਕੇ ਨਾਲ ਹੈਂਡਲ ਕੀਤਾ ਜਾਣਾ ਚਾਹੀਦਾ ਸੀ, ਜਿਸ ਦੇ ਨਾਲ ਸਾਡੀ ਜਿਹੜੀ ਸ਼ਾਖ ਦੁਨੀਆ ਦੇ ਵਿੱਚ ਨਾ ਗਿਰੇ।
ਤਾਂ ਇਹ ਜਿਹੜੀ ਅਸਰਟਿਵਨੈਸ ਸੀ, ਤੁਹਾਨੂੰ ਕੀ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ, ਉਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਲਈ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੇ ਜਿਹੜਾ ਕਾਊਂਟਰ ਬਲਾਸਟ,
ਮੈਂ ਸਮਝਦਾ ਹਰਪ੍ਰੀਤ ਸਿੰਘ ਨੂੰ, ਗਿਆਨੀ ਜੀ ਨੂੰ ਬਿਲਕੁਲ ਵਲਟੋਹੇ ਨਾਲ ਕੰਟਰੋਵਰਸੀ ਚ ਪੈਣ ਦੀ ਜ਼ਰੂਰਤ ਨਹੀਂ ਸੀ।
ਤੁਹਾਨੂੰ ਲੱਗਦਾ ਵੀ ਸਿੱਖ ਵਿਰੋਧੀ ਕੋਈ ਵੀ ਤਾਕਤਾਂ ਨਹੀਂ, ਚਾਹੇ ਉਹ ਕੇਜਰੀਵਾਲ ਹੈ, ਚਾਹੇ ਉਹ ਆਰ ਐਸ ਐਸ ਹੈ, ਉਹਨਾਂ ਲਈ ਇਹ ਮੌਕਾ ਹੈ ਇੱਕ ਕਿਸਮ ਦਾ?
ਸ਼ੋਰ, ਹਾਂ, ਚਾਹੇ ਕੋਈ ਵੀ ਆ, ਹਾਂ ਬਿਲਕੁਲ। ਦੇਖੋ, ਉਹ ਤਾਂ ਆਪ ਹੀ ਹੁਣ ਮਤਲਬ ਹੀ is hurt ਬਰੂਟਲੀ।
ਹੂੰ
ਜਿਹੜਾ ਕੇਜਰੀਵਾਲ ਆ, ਉਹਦੇ ਤੇ ਉਹਦੇ ਤੇ ਇੰਨਾ ਵੱਡਾ ਧੱਕਾ ਲੱਗਿਆ, ਜੇ ਇਹਦੇ ਵਿੱਚ ਕੋਈ ਥੋੜ੍ਹੀ ਬਹੁਤੀ ਇਨਸਾਨੀਅਤ ਜਾਂ ਮੋਰੈਲਿਟੀ ਹੋਵੇ, should quit poltics.
ਹੂੰ
ਉਹ ਉਹ ਨੰਗਾ ਹੋ ਚੁੱਕਿਆ।
ਜਿਹੜੇ ਜਦੋਂ ਆਪਣਾ ਟੌਹੜੇ ਸਾਹਿਬ ਉਹਨਾਂ ਦੇ ਟਾਈਮ ਤੋਂ ਲੈ ਕੇ jathedar ਆਨੰਦਗੜ੍ਹ ਤੱਕ ਦਾ ਸਫ਼ਰ ਆਇਆ, ਜਿਹੜੇ ਵੀ jathedar ਨਾਰਾਜ਼ ਹੋਏ ਨੇ ਜਾਂ ਜਿਨ੍ਹਾਂ ਨੂੰ ਲਾਹਿਆ ਗਿਆ, ਬਾਅਦ 'ਚ ਉਹ ਰਿਵਾਈਵ ਨਹੀਂ ਹੋ ਸਕੇ, ਉਹ ਭਟਕਦੇ ਹੀ ਰਹੇ ਨੇ ਕਿਸੇ ਨਾ ਕਿਸੇ ਰੂਪ 'ਚ।
ਹਾਂ ਹਾਂ ਹਾਂਜੀ, ਹਾਂ, ਬਿਲਕੁਲ ਬਿਲਕੁਲ।
ਤਾਂ ਤੁਸੀਂ ਇਹਦੇ ਇਹਦੇ ਸਨਮੁਖ, ਇਤਿਹਾਸ ਦੇ ਸਨਮੁਖ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਭਵਿੱਖ ਕੀ ਦੇਖਦੇ ਹੋ?
ਜਿਹੜੇ ਮੋਸਟ ਆਫ the jathedar ਹੈਗੇ।
ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ। ਪੰਥਕ ਹਲਕਿਆਂ ਦੇ ਵਿੱਚ ਇਸ ਸਮੇਂ ਫਿਰ ਦੁਬਾਰਾ ਤੋਂ ਇੱਕ ਖਲਬਲੀ ਮਚੀ ਹੋਈ ਹੈ ਜੀ। ਉਹਦੀ ਵਜ੍ਹਾ ਇਹ ਹੈ ਕਿ ਜੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਸੇਵਾਦਾਰ ਸੀਗੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ। ਉਹਨਾਂ ਦੇ ਖਿਲਾਫ ਕੁਝ ਦੋਸ਼ ਲੱਗੇ ਸੀਗੇ ਜਿਹੜੇ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਵੱਲੋਂ ਲਾਏ ਗਏ ਸੀ। ਉਹਨਾਂ ਦੋਸ਼ਾਂ ਦੀ ਜਾਂਚ ਦੇ ਵਾਸਤੇ ਇੱਕ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ ਕਮੇਟੀ ਦੇ ਵੱਲੋਂ। ਉਸ ਕਮੇਟੀ ਨੇ ਅੱਜ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਆਪਣੀ ਰਿਪੋਰਟ ਦਿੱਤੀ। ਉਸ ਰਿਪੋਰਟ ਦੇ ਆਧਾਰ 'ਤੇ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਬਰਤਰਫ ਕੀਤਾ ਗਿਆ ਅਤੇ ਇਸ ਦੇ ਉੱਤੇ ਉਹਨਾਂ ਦਾ ਆਪਣਾ ਰੱਦੇ ਅਮਲ ਵੀ ਆ ਗਿਆ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਸਗੋਂ ਤਸ਼ਬੀਹ ਦਿੱਤੀ ਹੈ ਕਿ ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋਂ ਛੁੱਟੀ।
ਪਰ ਇਹ ਇੱਕ ਕਹਿਣ ਦਾ ਅੰਦਾਜ਼ ਹੈ, ਪਰ ਇਸ ਦੇ ਨਾਲ ਉਹ ਵੀ ਆਪਣੇ ਜਿਹੜੇ ਦੰਦੇ ਨੇ ਉਹ ਤਿੱਖੇ ਕਰਨਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਉਹ ਮਨਜਿੰਦਰ ਸਿੰਘ ਸਿਰਸਾ, ਜਿਹੜੇ ਕਿ ਰਜੌਰੀ ਗਾਰਡਨ ਤੋਂ ਭਾਜਪਾ ਦੇ ਜਿਹੜੇ ਐਮ ਐਲ ਏ ਬਣੇ ਨੇ, ਉਹਨਾਂ ਨੂੰ ਵੀ ਮਿਲੇ ਨੇ। ਤਾਂ ਇਹ ਸਾਰੀ ਜਿਹੜੀ ਹੁਣ ਜਿਹੜੀ ਨਕਲੋ ਹਰਕਤ ਹੈ ਪੰਥਕ ਸਿਆਸਤ ਦੀ, ਇਹਨੂੰ ਕਿੱਦਾਂ ਸਮਝਿਆ ਜਾਵੇ? ਖਾਸ ਤੌਰ ਤੇ ਜਿਹੜੇ ਦੋ ਦਸੰਬਰ ਦਾ ਜਿਹੜਾ ਫੈਸਲੇ ਹੋਏ ਨੇ ਉਸ ਦੇ ਪਸ ਮੰਜ਼ਰ 'ਚ ਹੁਣ ਗਿਆਨੀ ਹਰ ਰਘਬੀਰ ਸਿੰਘ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਇਸ ਵੇਲੇ ਵਿਦੇਸ਼ ਦੀ ਯਾਤਰਾ ਦੇ ਵਿੱਚ ਨੇ, ਤਾਂ ਉਹਨਾਂ ਨੇ ਉਦੋਂ ਇੱਕ ਸਟੈਂਡ ਲਿਆ ਸੀ ਇਸ ਕਮੇਟੀ ਦੇ ਖਿਲਾਫ ਜਿਹੜੀ ਕਿ ਕਮੇਟੀ ਨੇ ਜਾਂਚ ਕੀਤੀ ਹੈ। ਤਾਂ ਹੁਣ ਇਸ ਦੇ ਬਾਅਦ ਉਹਨਾਂ ਦਾ ਕੀ ਰੁਖ ਹੋਊਗਾ, ਇਹ ਦੇਖਣ ਵਾਲੀ ਗੱਲ ਹੈ। ਇਹਨਾਂ ਸਾਰੇ ਨੁਕਤਿਆਂ ਤੇ ਆਪਾਂ ਸਿੱਖ ਇਤਿਹਾਸਕਾਰ ਗੁਰਦਰਸ਼ਨ ਸਿੰਘ ਢਿੱਲੋਂ ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਪਹਿਲਾਂ ਵੀ ਆਪਾਂ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ, ਵੱਖ-ਵੱਖ ਪੰਥਕ ਮੁੱਦਿਆਂ ਤੇ ਲੈ ਕੇ ਬੇਬਾਕੀ ਨਾਲ ਉਹ ਆਪਣੀ ਰਾਏ ਰੱਖਦੇ ਨੇ, ਜੋ ਗੁਰ ਇਤਿਹਾਸ ਹੈ, ਜੋ ਗੁਰ ਪਰੰਪਰਾ, ਉਸ ਦੇ ਅਨੁਸਾਰੀ। ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਸਾਰੇ ਨੂੰ ਉਹ ਕਿੱਦਾਂ ਪੜ੍ਹ ਰਹੇ ਨੇ ਜਾਂ ਕੀ ਸਿਧਾਂਤ ਦੇ ਜਾਂ ਰਵਾਇਤ ਦੇ ਅਨੁਸਾਰ ਹੋਣਾ ਚਾਹੀਦਾ। ਸਰ, ਵਾਹਿ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਇਹ ਹੁਣ ਸੇਵਾਵਾਂ ਤੋਂ ਮੁਕਤ ਕੀਤਾ ਗਿਆ ਜੀ ਗਿਆਨੀ ਹਰਪ੍ਰੀਤ ਸਿੰਘ ਨੂੰ, ਕਿਵੇਂ ਦੇਖਦੇ ਹੋ ਇਹ ਫੈਸਲੇ ਨੂੰ ਤੇ ਸਾਰੇ ਘਟਨਾਕ੍ਰਮ ਨੂੰ?
ਦੇਖੋ, ਮੈਂ ਅਖਬਾਰ ਪੜ੍ਹੇ ਨਹੀਂ ਅੱਜ ਦੀ ਖਬਰ ਹੈ ਜੋ ਤੁਸੀਂ ਮੈਨੂੰ ਇਨਫੋਰਮੇਸ਼ਨ ਦੇ ਰਹੇ ਹੋ ਉਸ ਬੇਸਿਸ ਤੇ ਮੈਂ ਗੱਲ ਕਰ ਸਕਦਾ ਕਿਉਂਕਿ ਸਾਰੀ ਡਿਟੇਲ ਤਾਂ ਅਖਬਾਰ ਦੇ ਵਿੱਚ ਆਉਂਦੀ ਹੈ, ਪੜ੍ਹ ਕੇ ਬੰਦਾ ਕੋਈ ਆਪਣਾ ਓਪੀਨੀਅਨ ਦੇ ਸਕਦਾ।
ਜੀ, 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 ਹਾਂਜੀ, ਜੀ,
ਖੈਰ ਨਹੀਂ ਹੋ, ਜੋ ਕੁਛ ਇਹ ਹੋਇਆ ਇਹ ਮੰਦਭਾਗਾ, ਮੈਂ ਇਸ ਨੂੰ ਕੋਈ ਚੰਗੀ ਖਬਰ ਨਹੀਂ ਸਮਝਦਾ।
ਜੀ, ਹੂੰ
ਪੰਜਾਬ ਦੇ ਜਿਸ ਕਿਸਮ ਦੇ ਸਿੱਖਾਂ ਦੇ ਅੱਜ ਹਾਲਾਤ ਆ, ਸਿੱਖ ਜਿਹੜੀ ਸਿੱਖ ਕੌਮ ਆ ਉਹ ਲੀਡਰਲੈਸ ਆ, ਉਹਦੇ ਵਿੱਚ ਕੋਈ ਇਸ ਕਿਸਮ ਦਾ ਬੰਦਾ ਨਹੀਂ ਜਿਹੜਾ ਇਹ ਕਹਿ ਸਕੇ ਵੀ ਮੈਂ ਲੀਡ ਮੈਂ ਇਸ ਕੌਮ ਨੂੰ ਲੀਡਰਸ਼ਿਪ ਪ੍ਰੋਵਾਈਡ ਕਰ ਰਿਹਾ ਉਹਦਾ ਕਾਰਨ ਕਈ ਆ, ਬੜੀ ਉਹ ਡਿਟੇਲਡ ਕੰਪਰੀਹੈਂਸਿਵ ਸਟੱਡੀ ਉਹਦੀ ਹੈਗੀ ਆ, ਪਰ ਅੱਜ ਜਿਸ ਕਿਸਮ ਦੀ ਇਹਨਾਂ ਨੂੰ ਜਥੇਦਾਰ ਸਾਹਿਬ ਨੂੰ ਮਤਲਬ ਕੱਢਿਆ ਗਿਆ, ਇਹ ਹੋਣਾ ਨਹੀਂ ਸੀ ਚਾਹੀਦਾ ਪਰ ਇਹਨਾਂ ਨੂੰ ਵੀ ਜਿਸ ਤਰੀਕੇ ਦੇ ਨਾਲ ਇਹ ਬੀਜੇਪੀ ਦੇ ਲੀਡਰਾਂ ਨੂੰ ਉੱਥੇ ਜਾ ਕੇ ਮਿਲੇ ਆ, ਇਹਨਾਂ ਨੂੰ ਵੀ ਇਹ ਹਰਕਤ ਨਹੀਂ ਕਰਨੀ ਚਾਹੀਦੀ।
ਹੂੰ ਜੀ। ਜੀ। ਹੂੰ
ਬੀਜੇਪੀ ਬੇਸਿਕਲੀ ਫੰਡਾਮੈਂਟਲੀ ਮਤਲਬ ਜੋ ਵੀ ਸਿਧਾਂਤਿਕ ਤੌਰ ਤੇ ਉੱਤੇ ਸਾਡੀ ਓਪੋਨੈਂਟ ਪਾਰਟੀ ਹੈ ਸਿੱਖਾਂ ਦੀ, ਮੈਂ ਸਿੱਖ ਕੌਮ ਦੀ ਗੱਲ ਕਰ ਰਿਹਾ, ਉਹ ਸਿੱਖਾਂ ਦੀ ਹਮਦਰਦ ਪਾਰਟੀ ਨਹੀਂ ਹੈਗੀ, ਤੋ ਇਹਨਾਂ ਨੂੰ ਉਸ ਮਤਲਬ ਖਿੱਤੇ ਤੋਂ ਸਪੋਰਟ ਲੈਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ।
ਜੀ, ਹੂੰ ਹੂੰ ਹੂੰ
ਸਿੱਖ ਪੰਥ ਦੇ ਵਿੱਚ ਪੰਥਿਕ ਲੜਾਈ ਪੰਥ ਦੇ ਵਿੱਚ ਹੀ ਲੜਨੀ ਚਾਹੀਦੀ ਹੈ ਆਪਣਾ ਆਪਣਾ ਆਪ ਨੰਗਾ ਨਹੀਂ ਕਰਨਾ ਚਾਹੀਦਾ, ਆਪਣੇ ਆਪ ਇਸ ਕਿਸਮ ਦੀ ਬੁਜ਼ਦਿਲਤਾ ਨਹੀਂ ਦਿਖਾਉਣੀ ਚਾਹੀਦੀ।
ਜੀ।
ਤੁਸੀਂ ਜਾ ਕੇ ਉਸ ਦੇ ਕੋਲ ਜਾਓ ਜਿਹੜਾ ਕਿ ਇੱਕ ਜ਼ਰ ਖਰੀਦ ਆਦਮੀ ਹੈ ਜਿਸ ਨੇ ਆਪਣੇ ਅਸੂਲ, ਜਿਸ ਨੇ ਆਪਣੇ ਪ੍ਰਿੰਸੀਪਲ, ਜਿਸ ਨੇ ਗੁਰੂ ਤੋਂ ਵੀ ਸਿੱਖੀ ਤੋਂ ਬੇਮੁਖ ਹੋਇਆ ਹੋਇਆ ਇਨਸਾਨ ਹੈ, ਉਹਦੇ ਕੋਲ ਤੁਸੀਂ ਕਿਉਂ ਜਾਂਦੇ ਹੋ?
ਹੂੰ ਹੂੰ
ਤਾਂ ਤੁਸੀਂ ਕਿਸ ਕਿਸਮ ਦੀ ਜਥੇਦਾਰੀ ਨੂੰ ਲੈਜੀਟੀਮਾਈਜ਼ ਕਰ ਰਹੇ ਹੋ?
ਜੀ।
ਇਸ ਗੱਲੋਂ ਮੈਂ ਇਹਨਾਂ ਨੂੰ ਠੀਕ ਨਹੀਂ ਸਮਝਦਾ। ਇਹ ਉਹਨਾਂ ਦਾ ਸਟੈਪ ਆ ਜਿਹੜਾ ਮੇਰੀ ਸਮਝ, ਜੋ ਤੁਸੀਂ ਦੱਸਿਆ ਮੈਨੂੰ, ਮੈਂ ਉਸ ਨੂੰ ਨਿੰਦਨੀय ਸਮਝਦਾ।
ਜੀ ਜੀ, ਤਾਂ ਜਿਹੜਾ ਇਹਦੇ ਜੇ ਆਪਾਂ ਇਸ ਮੁੱਦੇ ਤੇ ਆਈਏ ਤਾਂ ਜਦੋਂ ਉਹਨਾਂ ਤੇ ਐਲੀਗੇਸ਼ਨ ਲੱਗੇ ਸੀ, ਇੱਕ ਉਹਨਾਂ ਦੇ ਰਿਸ਼ਤੇਦਾਰ ਦੇ ਵੱਲੋਂ ਹੀ ਲਗਾਏ ਗਏ ਸੀ, ਕਾਫੀ ਗੰਭੀਰ ਕਿਸਮ ਦੇ ਐਲੀਗੇਸ਼ਨ ਸੀ। ਉਸ ਤੋਂ ਬਾਅਦ ਇੱਕ ਕਮੇਟੀ ਬਣੀ, ਕਮੇਟੀ ਤੋਂ ਬਾਅਦ ਰੌਲਾ ਪੈ ਗਿਆ। ਰੌਲਾ ਪੈਣ ਤੋਂ ਬਾਅਦ ਉਹ ਜੋ ਗਿਆਨੀ ਰਘਬੀਰ ਸਿੰਘ ਹੋਣੀ ਜਿਹੜੇ ਅਕਾਲ ਤਖਤ ਸਾਹਿਬ jathedar ਸੀ, ਉਹਨਾਂ ਨੇ ਇਹ ਕਿਹਾ ਸੀਗਾ ਕਿ ਵੀ ਜਿਹੜੇ ਵੀ ਸਾਡੇ ਸਿੰਘ ਸਾਹਿਬਾਨ ਨੇ ਉਹ ਕਿਸੇ ਵੀ ਸ਼੍ਰੋਮਣੀ ਕਮੇਟੀ ਦੀ ਬਣਾਈ ਹੋਈ ਕਮੇਟੀ ਦੇ ਸਾਹਮਣੇ ਪੇਸ਼ ਨਹੀਂ ਹੋਣਗੇ, ਨਾ ਉਹਨਾਂ ਕੋਲ ਕੋਈ ਇੱਦਾਂ ਦਾ ਅਧਿਕਾਰ ਹੈ। ਤੇ ਹੁਣ ਇਹ ਸੇਵਾਵਾਂ ਬਰਤਰਫ ਕੀਤੀਆਂ ਗਈਆਂ ਨੇ, ਤਾਂ ਹੁਣ ਤੁਹਾਨੂੰ ਕੀ ਲੱਗਦਾ ਵੀ ਕੀ ਪੋਸਚਰ ਹੋਣਾ ਚਾਹੀਦਾ ਅਕਾਲ ਤਖਤ ਸਾਹਿਬ jathedar ਦਾ?
ਦੇਖੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ, ਉਹਨਾਂ ਨੂੰ ਆਪਣਾ ਮਤਲਬ ਪੰਥਿਕ ਰਵਾਇਤਾਂ ਦੇ ਮੁਤਾਬਕ, ਪੰਥਿਕ ਸੋਚ ਦੇ ਮੁਤਾਬਕ, ਟ੍ਰੈਡੀਸ਼ਨ ਦੇ ਮੁਤਾਬਕ, ਵਿਚਾਰਧਾਰਾ ਦੇ ਮੁਤਾਬਕ ਪੰਥਿਕ ਲੜਾਈ ਲੜਨੀ ਚਾਹੀਦੀ ਹੈ, ਨਾ ਕਿ ਤੁਸੀਂ ਜਾ ਕੇ ਉਹਦੇ ਕੋਲ ਜਾਓ, ਕੀ ਉਹਦਾ ਮਨਿੰਦਰ ਸਿੰਘ ਸਰਸੇ ਕੋਲ ਜਾਓ।
ਹੂੰ ਮਨਜਿੰਦਰ ਸਿੰਘ ਸਿਰਸਾ।
Who is Maninder Singh Sirsa?
ਹੂੰ
What kind of status he enjoys in the Sikh society or in the Panth?
ਹੂੰ
ਉਸ ਕੋਲ ਤੁਸੀਂ ਕਿਉਂ ਜਾਂਦੇ ਹੋ?
ਹੂੰ
ਤੁਸੀਂ ਮਤਲਬ ਆਪ ਜੇ ਤੁਹਾਡੇ ਕੋਲ ਸੁਹਿਰਦਤਾ ਹੈਗੀ ਆ, ਜੇ ਤੁਹਾਡੇ ਕੋਲ ਕੋਈ ਕਮਿਟਮੈਂਟ ਹੈਗੀ, ਇਮਾਨਦਾਰੀ ਹੈਗੀ, ਆਪਣੇ ਉਸ ਇਮਾਨਦਾਰੀ ਤੇ ਸਟੈਂਡ ਲਓ।
ਨਹੀਂ, ਇੱਕ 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 ਮਸਲਾ ਆਪਾਂ ਜੁਦਾ ਰੱਖੀਏ, ਜਿਹੜਾ ਇਹ ਮਸਲਾ ਚੱਲ ਰਿਹਾ ਹੁਣ, ਮਤਲਬ ਕਿ ਜਿਸ ਢੰਗ ਦੇ ਨਾਲ ਇਹਨਾਂ ਨੂੰ ਹੁਣ ਲਾਇਆ ਗਿਆ ਤੇ ਜਿਹਦੇ ਬਾਰੇ ਗਿਆਨੀ ਰਘਬੀਰ ਸਿੰਘ ਜਿਹੜੇ ਕਿ ਅਕਾਲ ਤਖਤ ਸਾਹਿਬ jathedar ਨੇ, ਉਹਨਾਂ ਨੇ ਕਿਹਾ ਸੀ ਪਹਿਲਾਂ ਕਿ ਇਹਨਾਂ ਇਸ ਕਮੇਟੀ ਕੋਲ ਕੋਈ ਅਧਿਕਾਰ ਨਹੀਂਗਾ ਕਿ ਕਿਸੇ ਸਿੰਘ ਸਾਹਿਬਾਨ ਨੂੰ ਬੁਲਾਵੇ ਜਾਂ ਉਹਨਾਂ ਦੀ ਜਾਂਚ ਦੇ ਸਾਹਮਣੇ ਪੇਸ਼ ਹੋਣ।
ਹਾਂ, ਹੂੰ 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 ਬਿਲਕੁਲ।
ਤਾਂ ਹੁਣ ਤੁਹਾਨੂੰ ਕੀ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਕੀ ਪੋਸਚਰ ਹੋਊਗਾ ਜਾਂ ਕੀ ਹੋਣਾ ਚਾਹੀਦਾ?
ਦੇਖੋ, ਉਹਨਾਂ ਦਾ ਪੋਸਚਰ ਇਹੀ ਚਾਹੀਦਾ ਕਿ ਉਹ independent of any organisation or any party, ਚਾਹੇ ਉਹ akalidal ਹੈ, ਚਾਹੇ ਕੋਈ ਹੋਰ ਪਾਰਟੀ ਹੈ, ਉਸ ਤੋਂ ਉੱਪਰ ਉੱਠ ਕੇ ਇੱਕ ਪੰਥਿਕ ਵਿਚਾਰਧਾਰਾ, ਪੰਥਿਕ ਕਮਿਟਮੈਂਟ ਦੇ ਉੱਤੇ ਉਹ ਆਪਣਾ ਸਟੈਂਡ ਲੈ ਕੇ ਇਸ ਗੱਲ ਨੂੰ ਸਪਸ਼ਟ ਕਰਨ।
ਹੂੰ ਜੀ।
ਠੀਕ ਆ, ਉਹਨਾਂ ਨੂੰ ਕਿਸੇ ਕਿਸਮ ਦੇ ਕਿਸੇ ਦੇ ਦਬਾਅ ਚ ਆਉਣ ਦੀ ਲੋੜ ਨਹੀਂ। ਉਹਦੇ ਨਾਲ ਤੁਸੀਂ ਇੱਕ ਐਡੇ ਬੜੇ ਮਤਲਬ ਜਿਹੜੀ ਇੰਸਟੀਟਿਊਸ਼ਨ ਆ ਉਸ ਨੂੰ ਤੁਸੀਂ ਬਲਿਟਲ ਕਰ ਰਹੇ ਹੋ। ਤਾਂ ਤੁਸੀਂ ਇੰਡੀਪੈਂਡੈਂਟਲੀ ਸਟੈਂਡ ਲਓ, ਜਿਹਦੇ ਨਾਲ ਤੁਹਾਡੇ ਤੋਂ ਰਿਫਲੈਕਟ ਹੋਵੇ ਕਿ ਸਿੱਖਾਂ ਦੇ ਕੋਲ ਇਸ ਕਿਸਮ ਦੇ jathedar ਆ ਜਿਨ੍ਹਾਂ ਦੇ ਕੋਲ ਆਪਣੀ ਮਤਲਬ ਇਸ ਕਿਸਮ ਦੀ ਸੁਹਿਰਦਤਾ ਹੈਗੀ ਆ, ਉਹਨਾਂ ਮਤਲਬ ਟ੍ਰੈਡੀਸ਼ਨਸ ਨੂੰ, ਪ੍ਰੈਕਟਿਸਿਸ ਨੂੰ, ਜਿਨ੍ਹਾਂ ਦੇ ਵਿੱਚ ਬੜੇ ਬੜੇ ਸਾਡੇ jathedar ਸਾਹਿਬਾਨਾਂ ਨੇ ਬੜੇ ਕਰੂਸ਼ਲ ਟਾਈਮ ਤੇ ਬੜੇ ਵੱਡੇ ਸਟੈਂਡ ਲਏ।
ਹੂੰ ਤਾਂ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਹੁਣ ਦੀ ਸਥਿਤੀ ਦੇ ਵਿੱਚ ਜਿਹੜਾ ਇਹ ਸਾਰਾ ਕੁਝ ਹੋ ਰਿਹਾ ਇਸ ਟਾਈਮ ਦੇ ਵਿੱਚ, ਇਹਦੇ ਵਿੱਚ ਜਦੋਂ ਇੰਨਾ ਜਦੋਂ akalidal ਇੰਨਾ ਪਿੱਛੇ ਜਾ ਚੁੱਕਿਆ ਜਾਂ ਉਹ ਕਮਜ਼ੋਰ ਹੋ ਚੁੱਕਿਆ, ਤਾਂ ਜਿਹੜਾ ਇਹ ਸਟੈਪ ਇਸ ਟਾਈਮ ਤੇ ਲੈਣਾ, ਤੁਹਾਨੂੰ ਕੀ ਲੱਗਦਾ ਕਿ ਜਿਹੜੀ ਉਹਦੀ ਸ਼ਾਖ ਪਹਿਲਾਂ ਹੀ ਡਿੱਗੀ ਹੋਈ ਹੈ ਉਸ ਦੇ ਉੱਤੇ ਕੀ ਅਸਰ ਪਊਗਾ?
ਹੂੰ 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 ਹਾਂ ਹਾਂ ਉਸ ਤੇ ਮਾੜਾ ਅਸਰ ਪਊਗਾ, ਡਿਸਾਈਡਡਲੀ ਮਾੜਾ ਅਸਰ ਪਊਗਾ।
ਹੂੰ
ਪਰ ਮੇਰੀ ਵਿਚਾਰਧਾਰਾ ਇੱਕ ਹੈ ਨਾ, ਜਿਹੜੇ ਲੋਕ ਬਹੁਤ ਕਹਿੰਦੇ ਆ ਵੀ ਜਿਹੜੀ shiromani akali dal ਆ ਇਹ ਬੜੀ ਵਧੀਆ ਜਮਾਤ ਸੀ ਫਲਾ, ਓਰੀਜਨ 'ਚ ਹੀ they came under the influence of Gandhi, who was a Sanatanist Hindu, ਕੱਟੜ ਹਿੰਦੂ। ਉਸ ਦੇ ਇਨਫਲੂਐਂਸ ਦੇ ਵਿੱਚ ਆ ਕੇ ਇਹਨਾਂ ਨੇ ਬਹੁਤ ਵੱਡੀ ਬਲੰਡਰ ਕੀਤੀ ਬੇਸਿਕਲੀ, ਫੰਡਾਮੈਂਟਲੀ, ਸਮਝੇ ਨਾ?
ਹੂੰ ਜੀ।
ਜਦੋਂ ਗੁਰਦੁਆਰਾ ਗੁਰਦੁਆਰਾ ਸੁਧਾਰ ਲਹਿਰ ਜਿਹੜੀ ਚੱਲੀ ਸੀ, ਉਸ ਮੌਕੇ ਮਤਲਬ ਇਹਨਾਂ ਨੇ ਕਿਸ ਤਰੀਕੇ ਨਾਲ ਗਾਂਧੀ ਨੇ ਇਹਨਾਂ ਨੂੰ ਮਿਸਯੂਜ਼ ਕੀਤਾ, ਔਰ ਉਹ ਮਿਸਯੂਜ਼ ਕਰਕੇ ਅਲਟੀਮੇਟਲੀ ਰਿਜ਼ਲਟ ਹੋਇਆ ਉੱਨੀ ਸੌ ਸੰਤਾਲੀ ਚ, ਜਦ ਕਿ ਕੋਈ ਸਿੱਖਾਂ ਦੀ ਲੀਡਰਸ਼ਿਪ ਹੀ ਨਹੀਂ ਰਹੀ।
ਹੂੰ ਹੂੰ
ਜਿਹੜੀ ਲੀਡਰਸ਼ਿਪ ਸੀ ਉਹ ਕਿਸੇ ਗੱਲੋਂ ਸੁਹਿਰਦ ਨਹੀਂ ਸੀ ਜਾਂ ਮਤਲਬ ਇਸ ਕਿਸਮ ਦੀ ਉਹਨਾਂ 'ਚ ਕੌਨਸ਼ੀਅਸਨੈਸ ਨਹੀਂ ਕਿਸ ਤਰੀਕੇ ਨਾਲ ਅਸੀਂ ਸਿੱਖਾਂ ਦੇ ਰਾਈਟਸ ਨੂੰ ਪ੍ਰੋਟੈਕਟ ਕਰਨਾ, ਸਮਝੇ?
ਜੀ।
ਉਹ ਗਲਤੀ ਜਿਹੜੀ ਹੋਈ ਉਸ ਵੇਲੇ, ਫਿਰ ਨੇਸ਼ਨ ਨੇਸ਼ਨ ਨੈਸ਼ਨਲ ਮੂਵਮੈਂਟ ਦੇ ਵਿੱਚ ਉਹ ਮਰਜ ਕਰ ਗਏ, ਜਿਹੜਾ ਸਾਡਾ ਨੈਸ਼ਨਲਿਜ਼ਮ ਦਾ ਕਨਸੈਪਟ ਹੀ ਨਹੀਂ, ਸਾਡਾ ਸਰਬੱਤ ਦੇ ਭਲੇ ਦਾ ਕਨਸੈਪਟ ਹੈ।
ਹੂੰ ਹੂੰ ਜੀ।
ਤੋ ਇਸ ਕਰਕੇ ਬੇਸਿਕਲੀ ਫੰਡਾਮੈਂਟਲੀ ਬਹੁਤ ਬਲੰਡਰਸ ਮਤਲਬ ਇਨੀਸ਼ੀਅਲੀ ਅਕਾਲੀ ਦਲ ਵਿੱਚ ਹੋਏ ਹੋਏ ਆ।
ਹੂੰ
ਫਿਰ ਉਹਨਾਂ ਦਾ ਇਹ ਕਹਿਣਾ ਵੀ ਸਿੰਘ ਸਭਾ ਦੀ ਲੀਡਰਸ਼ਿਪ ਨੂੰ ਟੋਡੀ ਕਹਿਣਾ, ਫਲਾਣਾ ਕਹਿਣਾ, ਅਬਿਊਜ਼ ਕਰਨਾ, that was very wrong.
ਹੂੰ
Singh Sabha the leadership ਬੜੀ ਸੁਹਿਰਦ ਲੀਡਰਸ਼ਿਪ ਸੀ, ਬੜੀ ਗਿਆਨਵਾਨ ਲੀਡਰਸ਼ਿਪ ਸੀ, ਬੜੀ ਸੁਚੇਤ ਲੀਡਰਸ਼ਿਪ ਸੀ, ਜਿਨ੍ਹਾਂ ਨੇ ਸਿੱਖ ਆਇਡੈਂਟੀਟੀ ਉੱਤੇ ਬੜਾ ਵੱਡਾ ਪਹਿਰਾ ਦਿੱਤਾ।
ਜੀ। ਹੂੰ ਤਾਂ ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਆ ਵੀ ਜਿਹੜੀ ਗੱਲ ਇਹ ਆ ਰਹੀ ਹੈ ਹੁਣ, ਮਤਲਬ ਕਿ ਜੋ ਇਹ ਸੇਵਾਵਾਂ ਮੁ- ਨੂੰ ਖਤਮ ਕੀਤਾ ਗਿਆ, ਇਹਦੇ ਪਿੱਛੇ ਜਿਹੜੇ ਦੋ ਦਸੰਬਰ ਦਾ ਜਿਹੜਾ ਫੈਸਲਾ ਸੀਗਾ ਅਕਾਲ ਤਖਤ ਸਾਹਿਬ ਦਾ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸਾਰੀ ਉਹਨਾਂ ਨੇ ਗਲਤੀਆਂ ਮੰਨੀਆਂ, ਫਿਰ ਉਹਨਾਂ ਨੂੰ ਤਨਖਾਹ ਲਾਈ ਗਈ, ਤਾਂ ਉਹ ਜਿਹੜਾ ਸਾਰਾ ਇੱਕ ਵਿਰੋਧ ਹੈ ਬਾਦਲ ਪਰਿਵਾਰ ਦਾ ਜਾਂ ਬਾਦਲ ਪਰਿਵਾਰ ਦੇ ਖਿਲਾਫ ਜਿੰਨਾ ਕੁ ਵੀ ਸਟੈਂਡ ਲਿਆ ਗਿਆ ਸਿੰਘ ਸਾਹਿਬਾਨ ਦੇ ਵੱਲੋਂ, ਉਹਦੇ ਵਿੱਚ ਜਿਹੜੇ ਪੇਸ਼ ਪੇਸ਼ ਸੀ ਗਿਆਨੀ ਹਰਪ੍ਰੀਤ ਸਿੰਘ ਸੀਗੇ, ਉਸ ਗੱਲ ਦਾ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪਿਆ।
ਹੂੰ ਹੂੰ
ਤੁਸੀਂ
ਦੇਖੋ, ਇਹ ਤਾਂ ਕਹਿਣਾ ਬੜਾ ਮੁਸ਼ਕਿਲ ਹੈ unless we know the ins and outs of the whole story, ਠੀਕ ਹੈ ਨੀ?
ਹੂੰ ਜੀ ਜੀ।
ਹੁਣ ਤਾਂ ਇੱਕ ਮਤਲਬ ਅੱਜ ਦੀ ਖਬਰ ਆ, ਜਿਹੜੀ ਖਬਰ ਵੀ ਪ੍ਰਚਾਰ ਮਤਲਬ ਬਲੈਕ ਐਂਡ ਵਾਈਟ ਆਈ ਨਹੀਂ, ਉਹ ਮਤਲਬ ਜੋ ਜੋ ਵੀ ਕੁਝ ਹੋਇਆ, ਮੈਂ ਸਮਝਦਾ ਮੰਦਭਾਗੀ ਗੱਲ, ਮੰਦਭਾਗੀ ਗੱਲ।
ਹੂੰ ਜੀ ਜੀ ਜੀ। ਹੂੰ ਜੀ।
It's a tragedy of sorts which should not have happened.
ਹੂੰ ਜੀ ਜੀ ਜੀ।
ਉਹਨੂੰ ਹੋਰ ਤਰੀਕੇ ਨਾਲ ਹੈਂਡਲ ਕੀਤਾ ਜਾਣਾ ਚਾਹੀਦਾ ਸੀ, ਜਿਸ ਦੇ ਨਾਲ ਸਾਡੀ ਜਿਹੜੀ ਸ਼ਾਖ ਦੁਨੀਆ ਦੇ ਵਿੱਚ ਨਾ ਗਿਰਦੀ, ਕਿਉਂਕਿ ਸਾਡੇ ਕੋਲ ਇਸ ਵੇਲੇ ਇੰਸਟੀਟਿਊਸ਼ਨ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੀ ਹੈ।
ਪਰ ਇਹ ਪਰ ਇਹ ਅਕਾਲ ਤਖਤ ਸਾਹਿਬ ਜਦੋਂ jathedar ਸੀਗੇ, ਕਾਫੀ ਐਕਟਿਵ ਵੀ ਰਹਿੰਦੇ ਸੀ ਬਹੁਤ ਸਾਰੇ ਮਸਲਿਆਂ ਨੂੰ ਲੈ ਕੇ, ਚਾਹੇ ਉਹ ਕਸ਼ਮੀਰ ਦੀਆਂ ਲੜਕੀਆਂ ਦਾ ਮਸਲਾ ਆਇਆ ਜਾਂ ਧਾਰਾ ਤਿੰਨ ਸੌ ਸੱਤਰ ਦਾ ਮਸਲਾ ਆਇਆ, ਉਹ ਆਰ ਐਸ ਐਸ 'ਤੇ ਬੈਨ ਲਵਾਉਣ ਦੀਆਂ ਇਹਨਾਂ ਨੇ ਵੀ ਗੱਲਾਂ ਵੀ ਕਹੀਆਂ।
ਹੂੰ ਹੂੰ ਹਾਂ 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 ਹਾਂ
ਅਤੇ ਉਸ ਤੋਂ ਬਾਅਦ ਫਿਰ ਲਗਾਤਾਰ ਇਹਨਾਂ ਦਾ ਜਦੋਂ ਵਿਰਸਾ ਸਿੰਘ ਵਲਟੋਹਾ ਉਹਨਾਂ ਦੇ ਨਾਲ ਇੱਕ ਮਤਲਬ ਕਿ ਪੇਚ ਫਸ ਗਿਆ, ਵਿਵਾਦ ਹੋ ਗਿਆ, ਤਾਂ ਉਸ ਢੰਗ ਦੇ ਨਾਲ ਜਦੋਂ ਅਸਰਟਿਵ ਜਿਹੜਾ ਜਥੇਦਾਰ ਸਿੰਘ ਸਾਹਿਬਾਨ ਇੰਨੇ ਅਸਰਟਿਵ ਰਹੇ ਨਹੀਂ ਪਿੱਛੇ, ਜਿਹੜਾ ਜਿਹੜੇ ਦਿਖਦੇ ਸੀ ਜਾਂ ਫਿਰ ਰਾਘਵ ਚੱਢੇ ਦੇ ਫੰਕਸ਼ਨ 'ਤੇ ਗਏ ਉਦੋਂ ਰੌਲਾ ਵੀ ਪੈ ਗਿਆ ਸੀ, ਤਾਂ ਇਹ ਜਿਹੜੀ ਅਸਰਟਿਵਨੈਸ ਸੀ, ਤੁਹਾਨੂੰ ਕੀ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ, ਉਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਲਈ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੇ ਜਿਹੜਾ ਕਾਊਂਟਰ ਬਲਾਸਟ ਕੀਤਾ?
ਹੂੰ ਵਿਵਾਦ ਹੋ ਗਿਆ। ਹੂੰ ਹਾਂ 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 ਦੇਖੋ, ਮੈਂ ਸਮਝਦਾ ਹਰਪ੍ਰੀਤ ਸਿੰਘ ਨੂੰ, ਗਿਆਨੀ ਜੀ ਨੂੰ ਬਿਲਕੁਲ ਵਲਟੋਹੇ ਨਾਲ ਕੰਟਰੋਵਰਸੀ ਚ ਪੈਣ ਦੀ ਜ਼ਰੂਰਤ ਨਹੀਂ ਸੀ।
ਹੂੰ
ਤੁਸੀਂ ਵਲਟੋਹੇ ਨੂੰ ਬੜਾ ਕਰਤਾ, ਮਤਲਬ ਤੁਹਾਡਾ ਕਿੱਡਾ ਬੜਾ ਕੱਦ, ਕਿੱਡਾ ਬੜਾ ਤੁਹਾਡਾ ਸਟੇਟਸ, ਕਿੱਡੀ ਵੱਡੀ ਤੁਹਾਡੀ ਪੋਜੀਸ਼ਨ, ਕਿੱਡੀ ਵੱਡੀ ਤੁਹਾਡੀ ਅਥਾਰਟੀ, ਤੁਹਾਨੂੰ ਕੀ ਲੋੜ ਸੀ ਇੱਕ ਆਮ ਸਧਾਰਨ ਆਦਮੀ, ਲੇਮੈਨ, ਜਿਹਦੀ ਕੋਈ ਔਕਾਤ ਨਹੀਂ, ਜਿਹਦਾ ਕੋਈ ਪਿਛੋਕੜ ਨਹੀਂ, ਤੁਸੀਂ ਉਸ ਨਾਲ ਕਿਉਂ ਕੰਟਰੋਵਰਸੀ ਚ ਪੈਂਦੇ ਹੋ?
ਹੂੰ ਹੂੰ ਜੀ। ਹੂੰ
ਇਸ ਤਰ੍ਹਾਂ ਹਜ਼ਾਰਾਂ ਲੋਕ ਬੋਲਦੇ ਆ, ਤੁਸੀਂ ਹਰ ਉਹਨਾਂ ਨਾਲ ਕੰਟਰੋਵਰਸੀ ਚ ਕੀ ਪੈਣ ਦੀ ਲੋੜ? ਤੁਹਾਡਾ ਆਪਣਾ ਇੱਕ ਸਟੇਟਸ ਸੀ, ਤੁਹਾਡੀ ਇੱਕ ਪੋਜੀਸ਼ਨ ਸੀ, ਤੁਸੀਂ ਮਤਲਬ ਕੰਟਰੀਬਿਊਟ ਕੀਤਾ।
ਤਾਂ ਉਸ ਕਰਕੇ ਮੈਂ ਨਹੀਂ ਸਮਝਦਾ ਸੀ ਇਹਨਾਂ ਨੇ ਕੋਈ ਬਹੁਤ ਸਿਆਣਪ ਦਿਖਾਈ ਹੋਵੇ ਉਹ ਉਸ ਬੰਦੇ ਨਾਲ ਕੰਟਰੋਵਰਸੀ ਪੈਂਦੀ, ਕਿਉਂਕਿ ਉਹ ਬੰਦਾ ਨੋਟੋਰੀਅਸ ਹੈ, ਉਹਦਾ ਕੋਈ ਆਪਣਾ ਸਟੇਟਸ ਨਹੀਂ, ਕੋਈ ਪੋਜੀਸ਼ਨ ਨਹੀਂ, ਕੋਈ ਅਥਾਰਟੀ ਨਹੀਂ।
ਹੂੰ ਹੂੰ
ਤਾਂ ਉਸ ਬੰਦੇ ਨਾਲ ਤੁਸੀਂ ਕਿਉਂ ਮਤਲਬ ਕੰਟਰੋਵਰਸੀ 'ਚ ਪੈਂਦੇ ਹੋ? ਇਸ ਤਰ੍ਹਾਂ ਹਜ਼ਾਰਾਂ ਲੋਕ ਹੋਣਗੇ ਜਿਹੜੇ ਬਕ ਬਕ ਕਰੀ ਜਾਣਗੇ।
ਹੂੰ
ਹਰ ਇੱਕ ਨਾਲ ਤੁਸੀਂ ਕੰਟਰੋਵਰਸੀ 'ਚ ਕਿਉਂ ਪੈਂਦੇ ਹੋ?
ਜੀ।
ਤੁਸੀਂ ਆਪਣੇ ਸਟੈਂਡ 'ਚ ਸਥਿਰ ਰਹੋ, ਕਾਮ ਰਹੋ, ਕੁਆਇਟ ਰਹੋ, ਆਪਣੀ ਗੱਲ ਕਹਿਤੀ, ਗੱਲ ਖਤਮ।
ਤਾਂ ਤੁਸੀਂ ਹੁਣ ਕੀ ਸਮਝਦੇ ਹੋ, ਹੁਣ ਜਿਹੜੀ ਸਥਿਤੀ ਦੇ ਵਿੱਚ ਇਹ ਸਾਰਾ ਅੰਦਰਲਾ ਕਲੇਸ਼ ਚੱਲ ਰਿਹਾ, ਵੱਖ-ਵੱਖ ਕਾਰਨਾਂ ਨੂੰ ਲੈ ਕੇ ਚੱਲ ਰਿਹਾ, ਦੂਜੇ ਪਾਸੇ ਆਪਾਂ ਦੇਖਿਆ ਕਿ ਆਰ ਐਸ ਐਸ ਜਾਂ ਬੀ ਜੇ ਪੀ ਦਾ ਵੀ ਇੱਕ ਔਨਸਲੌਟ ਹੈਗਾ ਜਿਹੜਾ ਪੰਜਾਬ ਦੇ ਵਿੱਚ ਵੀ, ਉਹ ਦਿੱਲੀ 'ਚ ਹੁਣ ਜਮਾਤ ਜਿੱਤ ਵੀ ਗਈ ਹੈ ਅਤੇ ਉਹਦੇ ਵਿੱਚ ਕੁਛ ਉਹਨਾਂ ਦੇ ਜਿਹੜੇ ਉਹਨਾਂ ਨੂੰ ਪ੍ਰਣਾਏ ਹੋਏ ਸਿੱਖ ਨੇ ਉਹ ਵੀ ਮੂਹਰੇ ਆਏ ਨੇ।
ਹਾਂਜੀ ਹਾਂਜੀ ਹਾਂ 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 ਹਾਂ
ਤਾਂ ਉਹਦੇ ਵਿੱਚ ਤੁਸੀਂ ਕੀ ਦੇਖਦੇ ਹੋ, ਜਿਹੜਾ ਇਹ ਸਾਡਾ ਅੰਦਰਲਾ ਜਿਹੜਾ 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 ਸਾਡਾ ਕਜ਼ੀਆ ਚੱਲ ਰਿਹਾ ਪੰਥ ਦਾ, ਉਸ ਨੂੰ ਇਹ ਆਰ ਐਸ ਐਸ ਦੀ ਥ੍ਰੈਟ ਦੇ ਸਨਮੁਖ ਕਿੱਦਾਂ ਸਮਝਿਆ ਜਾਂਦਾ?
ਹੂੰ ਹੂੰ ਨਹੀਂ, ਦੇਖੋ, ਮੈਂ ਤੁਹਾਨੂੰ ਦੱਸਾਂ, ਪਹਿਲਾਂ ਤਾਂ ਸਮਝੋ ਵੀ ਦਿੱਲੀ 'ਚ ਹੋਇਆ ਕੀ।
ਜੀ।
ਦਿੱਲੀ 'ਚ ਬੀਜੇਪੀ ਨਹੀਂ ਜਿੱਤੀ, ਦਿੱਲੀ 'ਚ ਆਮ ਆ- ਪਾਰਟੀ ਹਾਰੀ ਹੈ।
ਹੂੰ ਜੀ।
ਸਿੱਖਾਂ ਦੇ ਲਈ ਇੱਕ ਥੋੜੀ ਜਿਹੀ ਰਿਲੀਫ ਆਈ ਹੈ।
ਹੂੰ
ਕੇਜਰੀਵਾਲ ਜਿਹੜਾ ਜ਼ਾਲਮ ਜ਼- ਜ਼ਾਲਮ ਇਨਸਾਨ ਸੀ, ਜਿਹੜਾ ਐਂਟੀ ਸਿੱਖ ਸੀ, ਫਰੋਮ ਵਿਵੇਕ ਵਿਵੇਕਾਨੰਦ Institute the by product C, which is more cruel than R S S, ਸਮਝੇ?
the core. ਹੂੰ
ਉਹ ਹਿਡਨ, ਉਹ ਓਪਨ ਹੈਗੇ।
ਜੀ।
ਤੋ ਉਸ ਸਿਚੁਏਸ਼ਨ ਦੇ ਵਿੱਚ ਮਤਲਬ ਜਿਹੜੀ ਦਿੱਲੀ ਦੀ ਜੋ ਇਵੈਂਟ ਹੋਈ ਹੈ, ਉਹ ਬੀਜੇਪੀ ਨਹੀਂ ਜਿੱਤੀ, ਉਹ ਆਰ ਆਹ ਕੇਜਰੀਵਾਲ ਹਾਰਿਆ।
ਹੂੰ ਨਾ ਤਾਂ ਉਹਦੇ ਵਿੱਚ ਮੇਰਾ ਸਵਾਲ ਇਹ ਸੀ ਵੀ ਜਿਹੜਾ ਪੰਥ ਨੂੰ ਖਤਰਾ ਲਾਹਕ ਹੈ, ਹੁਣ ਜਿਹੜਾ ਸਾਡਾ ਰੌਲਾ ਚੱਲ ਰਿਹਾ, ਇੱਥੇ ਕੋਈ ਜ- ਸਿੱਖਾਂ ਦੀ ਜਮਾਤ ਨਹੀਂ ਰਹਿ ਗਈ, ਉਦੋਂ ਬਾਅਦ ਜਿਹੜੇ ਸੰਸਥਾਵਾਂ ਦੇ ਜਿਹੜੇ jathedar ਨੇ ਉਹਨਾਂ ਨੂੰ ਇੱਦਾਂ ਲਾਹਿਆ ਜਾ ਰਿਹਾ ਜਾਂ ਉਹ ਇੰਨਾ ਇਸ ਕਿਸਮ ਦੇ ਮਤਲਬ ਕਿ ਕਲੇਸ਼ 'ਚ ਨੇ, ਤਾਂ ਉਹਦੇ ਵਿੱਚ ਤੁਹਾਨੂੰ ਲੱਗਦਾ ਵੀ ਸਿੱਖ ਵਿਰੋਧੀ ਕੋਈ ਵੀ ਤਾਕਤਾਂ ਨੇ, ਚਾਹੇ ਉਹ ਕੇਜਰੀਵਾਲ ਹੈ, ਚਾਹੇ ਉਹ ਆਰ ਐਸ ਐਸ ਹੈ, ਉਹਨਾਂ ਲਈ ਇਹ ਮੌਕਾ ਹੈ ਇੱਕ ਕਿਸਮ ਦਾ?
ਤੋ ਹਮ, ਹਾਂ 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 ਸ਼ੋਰ, ਹਾਂ, ਚਾਹੇ ਕੋਈ ਵੀ ਹੈ, ਹਾਂ ਹਾਂ ਬਿਲਕੁਲ। ਦੇਖੋ, ਉਹ ਤਾਂ ਆਪ ਹੀ ਹੁਣ ਮਤਲਬ ਹੀ is hurt ਬਰੂਟਲੀ।
ਹੂੰ
ਜਿਹੜਾ ਕੇਜਰੀਵਾਲ ਆ, ਉਹਦੇ ਤੇ ਉਹਦੇ ਤੇ ਇੰਨਾ ਵੱਡਾ ਧੱਕਾ ਲੱਗਿਆ, ਜੇ ਇਹਦੇ ਵਿੱਚ ਕੋਈ ਥੋੜੀ ਬਹੁਤੀ ਇਨਸਾਨੀਅਤ ਜਾਂ ਮੋਰੈਲਿਟੀ ਹੋਵੇ, should quit poltics.
ਹੂੰ ਹੂੰ
ਉਹ ਉਹ ਨੰਗਾ ਹੋ ਚੁੱਕਿਆ, ਉਹ ਨੰਗਾ ਉਹਦਾ ਹੋਣਾ ਮਤਲਬ ਓਪਨ ਆ ਗਿਆ।
ਜੀ।
ਪਹਿਲਾਂ ਤਾਂ ਹੀ ਵਾਸ ਹਿਡਨ, ਉਹ ਲੁਕਿਆ ਹੋਇਆ ਸੀ, ਹੁਣ ਉਹ ਓਪਨ ਚ ਹੋ ਗਿਆ ਵੀ ਉਹਦੀ ਤਾਂ ਕੋਈ ਔਕਾਤ ਹੀ ਨਹੀਂ, ਉਹ ਕਰਪਟ ਆਦਮੀ ਹੈ, ਡਿਸਓਨੈਸਟ ਆਦਮੀ ਹੈ, ਕਰੂਅਲ ਆਦਮੀ ਹੈ, ਐਂਟੀ ਮਾਈਨੋਰਟੀਜ਼ ਹੈਗਾ।
ਹੂੰ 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 ਜੀ ਜੀ ਜੀ।
ਜਦੋਂ ਉਹਨੇ ਕਿਹਾ ਵੀ ਲੋਕਪਾਲ ਬਣਾਵਾਂਗੇ, ਕਿੱਥੇ ਗਿਆ ਲੋਕਪਾਲ ਦੀ ਗੱਲ?
ਹੂੰ
ਫਿਰ ਉਸਨੇ ਕਿਹਾ ਵੀ ਉੱਨੀ ਸੌ ਚੁਰਾਸੀ ਦੇ ਜੋ ਪ- ਉੱਥੇ ਹੋਇਆ ਕਤਲੋ ਗਾਰਤ, ਮੈਂ ਉਸ ਦੇ ਉੱਤੇ ਕਮੇਟੀ ਆ ਇਨਕੁਆਇਰੀ ਕਮੇਟੀ ਬਣਾ ਕੇ ਉਹਨਾਂ ਨੂੰ ਸਜ਼ਾਵਾਂ ਦਊਂ ਦਿੱਲੀ 'ਚ।
ਹੂੰ ਹਾਂਜੀ ਹਾਂਜੀ।
Where was he then? After he left it, he forgot about.
ਹੂੰ
He was purposely <coughs> creating.
A situation which is would go against the Sikh community.
ਠੀਕ ਹੈ। ਤਾਂ ਤੁਸੀਂ ਕੀ ਸਮਝਦੇ ਹੋ ਹੁਣ ਇਹਦਾ ਜਿਹੜਾ ਇਹ ਜਿਹੜਾ ਸਾਰਾ ਇਹਦਾ, ਚਲੋ ਹੁਣ ਕਹਿੰਦੇ ਮੈਂ ਖੁੱਲ੍ਹ ਕੇ ਬੋਲਾਂਗਾ, ਜੋ ਹਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ।
ਕੌਣ ਕਹਿੰਦਾ? ਨਹੀਂ, ਉਹ ਤਾਂ ਦੇਖੋ ਜੀ, ਮੈਂ ਉਹਨਾਂ ਬਾਰੇ ਕੀ ਕਹਿ ਸਕਦਾ? ਉਹ ਤਾਂ ਜੋ ਬੋਲਣਗੇ, ਆਪਾਂ ਉਹਨਾਂ ਦੀ ਬੋਲਣ ਤੋਂ ਹੀ ਕੋਈ ਐਨਾਲਿਸਿਸ ਕਰ ਸਕਦੇ ਹਾਂ।
ਹੂੰ
ਹੁਣ ਕੀ ਬੋਲਣਗੇ, that I don't know. ਕੋਈ ਮੈਂ ਔਲੀਆ ਤਾਂ ਹਾਂ ਨਹੀਂ ਜਿਹੜਾ ਮੈਂ ਦੱਸਾਂ ਵੀ ਆਹ ਬੋਲਣਗੇ।
ਹੂੰ ਜੀ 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 ਜੀ।
ਉਹ ਤਾਂ ਹੁਣ ਉਹ ਕੀ ਬੋਲਣਗੇ, ਕੀ ਉਹਨਾਂ ਦੀ ਮਾਨਸਿਕਤਾ ਦੇ ਵਿੱਚ ਹੈ, ਕਿਸ ਤਰ੍ਹਾਂ ਦਾ ਪੋਜੀਸ਼ਨ ਤੇ ਸਟੈਂਡ ਲੈਣਗੇ।
ਪਰ ਤੁਹਾਨੂੰ ਲੱਗਦਾ ਵੀ ਜਦੋਂ ਜਦੋਂ ਜਥੇਦਾਰ ਰਣਜੀਤ ਸਿੰਘ ਉਹਨਾਂ ਤੋਂ ਲੈ ਕੇ ਜਿਹੜੇ ਜਦੋਂ ਆਪਣਾ ਟੌਹੜੇ ਸਾਹਿਬ ਉਹਨਾਂ ਦੇ ਟਾਈਮ ਤੋਂ ਲੈ ਕੇ ਜਥੇਦਾਰ ਆਨੰਦਗੜ੍ਹ ਤੱਕ ਦਾ ਸਫ਼ਰ ਆਇਆ, ਜਿਹੜੇ ਵੀ ਜਥੇਦਾਰ ਨਾਰਾਜ਼ ਹੋਏ ਨੇ ਜਾਂ ਜਿਨ੍ਹਾਂ ਨੂੰ ਲਾਹਿਆ ਗਿਆ, ਬਾਅਦ 'ਚ ਉਹ ਰਿਵਾਈਵ ਨਹੀਂ ਹੋ ਸਕੇ, ਉਹ ਭਟਕਦੇ ਹੀ ਰਹੇ ਨੇ ਕਿਸੇ ਨਾ ਕਿਸੇ ਰੂਪ 'ਚ।
ਹੂੰ ਹਾਂ ਹਾਂ ਹੂੰ ਹਾਂਜੀ ਹਾਂ, ਬਿਲਕੁਲ ਬਿਲਕੁਲ।
ਤਾਂ ਤੁਸੀਂ ਇਹਦੇ ਇਹਦੇ ਸਨਮੁਖ, ਇਤਿਹਾਸ ਦੇ ਸਨਮੁਖ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਭਵਿੱਖ ਕੀ ਦੇਖਦੇ ਹੋ?
ਦੇਖੋ, ਮੈਂ ਦੇਖੋ ਇੱਕ ਤਾਂ ਬੜੀ ਟ੍ਰੈਜੇਡੀ ਹੁੰਦੀ ਆ, ਜਿਹੜੇ ਮੋਸਟ ਆਫ the jathedar ਹੈਗੇ, ਉਹਨਾਂ ਦੇ ਕੋਲ ਇਕਨੋਮਿਕ ਸਟੇਬਿਲਿਟੀ ਪਰਸਨਲੀ ਨਹੀਂ ਹੈਗੀ।
ਹੂੰ
ਉਹ ਵਿਚਾਰੇ, ਮਤਲਬ ਮੈਨੂੰ ਯਾਦ ਆ, ਮੈਂ ਨਾਂ ਨਹੀਂ ਲੈਂਦਾ ਕਿਸੇ ਜਥੇਦਾਰ ਦਾ, ਉਹ ਵਿਚਾਰਾ ਜਦੋਂ ਜਥੇਦਾਰੀ ਤੋਂ ਹਟਿਆ ਤਾਂ ਉਸ ਦੇ ਲਈ ਬੜੀਆਂ ਫਾਈਨੈਂਸ਼ੀਅਲ ਪ੍ਰੋਬਲਮ ਸੀਗੀਆਂ। He did talk to me.
ਹੂੰ
ਮੈਂ ਮੈਂ ਉਹਦਾ ਨਾਂ ਨਹੀਂ ਲੈਂਦਾ ਮੈਂ ਇਸ ਤਰ੍ਹਾਂ ਦੀ, ਕਿਉਂਕਿ ਜਥੇਦਾਰਾਂ ਦਾ ਮੇਰੇ ਦਿਲ ਦੇ ਵਿੱਚ ਬੜਾ ਸਤਿਕਾਰ ਹੈ, ਉਸ ਇੰਸਟੀਚਿਊਸ਼ਨ ਦਾ ਬਹੁਤ ਸਤਿਕਾਰ ਹੈ।
ਹੂੰ ਜੀ ਹੂੰ
ਤੋ ਜੇ ਸਾਡੇ ਐਡੇ ਵੱਡੇ ਇੰਸਟੀਚਿਊਸ਼ਨਲ ਹੋਲਡਰਸ ਜਿਹੜੇ ਹੈਗੇ ਆ, ਉਹਨਾਂ ਨੂੰ ਇਸ ਤਰੀਕੇ ਨਾਲ ਜ਼ਲੀਲ ਕੀਤਾ ਜਾਂਦਾ ਹੈ, ਬੜੀ ਬਦ ਮੰਦਭਾਗੀ ਗੱਲ, not in the interest of the future of Sikh community.
ਹੂੰ Sikh community. ਹੂੰ
ਅੱਜ ਸਿੱਖਾਂ ਸਿੱਖ ਟੋਟਲੀ ਲੀਡਰਲੈਸ ਹੈ, ਟੋਟਲੀ ਲੀਡਰਲੈਸ ਹੈ।
ਹੂੰ
ਤੋ ਮੈਂ ਸਮਝਦਾ ਜੇ ਮਾਸਿਸ ਦੇ ਕੋਲ ਲੀਡਰਸ਼ਿਪ ਹੋਵੇ ਤਾਂ again Sikhism can rise and can rise and capture the highest pedestals of you know poltics.
ਹੂੰ ਹੂੰ ਹੂੰ
ਤੋ ਇਸ ਕਰਕੇ ਸਿੱਖਾਂ ਦੇ ਵਿੱਚ ਇਹ ਪੋਟੈਂਸ਼ੀਅਲ ਹੈ। ਉਹ ਪੋਟੈਂਸ਼ੀਅਲ ਗੁਰੂ ਨੇ ਦਿੱਤਾ ਸਿੱਖਾਂ ਨੂੰ, ਅਣਖ ਦਾ ਪੋਟੈਂਸ਼ੀਅਲ ਦਿੱਤਾ, ਜਿਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ।
ਜੀ ਹੂੰ ਹੂੰ
ਤੋ ਉਹ ਸਾਡੇ ਕੋਲ ਪੋਟੈਂਸ਼ੀਅਲ ਗੁਰੂ ਨੇ ਦਿੱਤਾ, ਸਾਨੂੰ ਅਣਖ ਗੁਰੂ ਨੇ ਦਿੱਤੀ ਹੈ, ਅਣਖ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਨੇ।
ਗੁਰੂ ਨੇ ਦਿੱਤਾ।
ਸੋ ਇਸ ਕਰਕੇ ਸਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਗੁਰੂ ਸਾਡੇ ਸਨਮੁਖ ਆ, ਸਮਝੇ ਕਿ ਨਹੀਂ?
ਹੂੰ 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 ਜੀ
ਗੁਰੂ ਜਦੋਂ ਸਾਡੇ ਸਨਮੁਖ ਆ, ਉਸ ਗੱਲ ਨੂੰ ਅਸੀਂ ਲੈ ਕੇ ਚੱਲਦੇ ਹਾਂ, ਸਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ, ਸਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ।
ਜੀ
ਅਸੀਂ ਮੰਗਤੇ ਨਹੀਂ ਹਾਂ, ਅਸੀਂ ਸੋਵਰਨ ਹਾਂ।
ਜੀ। ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਸਿੱਖ ਇਤਿਹਾਸਕਾਰ ਗੁਰਦਰਸ਼ਨ ਸਿੰਘ ਢਿੱਲੋਂ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀਆਂ ਸੇਵਾਵਾਂ ਨੂੰ ਵਰਤ ਖਤਮ ਕੀਤੀਆਂ ਗਈਆਂ ਨੇ ਉਸ ਦੇ ਮੁਤਲਕ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਾਰਾ ਵਰਤਾਰਾ ਉਹ ਮੰਦਭਾਗਾ, ਪਰ ਉਹ ਆਸਵੰਦ ਨੇ, ਜੋ ਗੁਰੂ ਦੀ ਮਿਹਰ ਹੈ। ਕਹਿੰਦੇ ਵੀ ਉਹ ਕੌਮ ਜਿਹੜੀ ਆ ਉਹ ਗੁਰੂ ਦੇ ਨਾਲ ਦੇ ਆਸ਼ੀਰਵਾਦ ਦੇ ਨਾਲ ਵਰਸੋਈ ਹੋਈ ਹੈ ਤੇ ਗੁਰੂ ਸਾਡੇ ਸਨਮੁਖ ਨੇ ਤੇ ਸਾਡੇ 'ਚ ਹਜੇ ਵੀ ਜਿਹੜੀ ਅਣਖ ਹੈ ਜਾਂ ਜਿਹੜਾ ਪੋਟੈਂਸ਼ੀਅਲ ਹੈ ਉਹ ਬਰਕਰਾਰ ਹੈ। ਤੋ ਉਮੀਦ ਇਹੀ ਕੀਤੀ ਜਾਣੀ ਚਾਹੀਦੀ ਹੈ ਕਿ ਇਸ ਸਾਰੇ ਦੇ ਚੱਲਦਿਆਂ ਹੀ, ਇਸ ਸਾਰੇ ਜਿਹੜੇ ਸੰਕਟਾਂ ਦੇ ਬਾਵਜੂਦ ਵੀ ਕੌਮ ਦੀ ਚੜ੍ਹਦੀ ਕਲਾ ਹੋਏਗੀ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ।